ਜੀ, ਅੱਜ ਦੇ ਕੈਂਪ ਬਾਰੇ ਕੀ ਕਹਿਣਾ ਚਾਹੋਗੇ?
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਅੱਜ ਦਾ ਜਿਹੜਾ ਖੂਨਦਾਨ ਕੈਂਪ ਲਾਇਨਸ ਕਲੱਬ ਦੇ ਸਹਿਯੋਗ ਦੇ ਨਾਲ ਲਾਇਆ ਗਿਆ ਹੈ। ਲਾਇਨਸ ਕਲੱਬ ਜੋ ਪਿਛਲੇ ਲੰਮੇ ਸਮੇਂ ਤੋਂ ਹਰ ਸਾਲ ਇਸੇ ਗੁਰਦੁਆਰਾ ਸਾਹਿਬ ਦੇ ਵਿਖੇ ਅੱਖਾਂ ਦਾ ਚੈੱਕਅਪ ਕੈਂਪ ਅਤੇ ਆਪਰੇਸ਼ਨ ਕੈਂਪ ਜਿਹੜਾ ਲਾਉਂਦੀ ਹੈ, ਉਹਦੇ ਨਾਲ ਹੀ ਪੰਜਾਬ ਬਲੱਡ ਗਰੁੱਪ ਦੇ ਸਹਿਯੋਗ ਦੇ ਨਾਲ ਇੱਕ ਖੂਨਦਾਨ ਕੈਂਪ ਵੀ ਲਾਇਆ ਜਾ ਰਿਹਾ ਹੈ। ਸੈਂਕੜੇ ਦੀ ਗਿਣਤੀ ਦੇ ਵਿੱਚ ਲੋੜਵੰਦ ਪਰਿਵਾਰਾਂ ਨੇ ਅੱਖਾਂ ਦੇ ਚੈੱਕਅਪ ਕੈਂਪ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ ਹੈ ਔਰ ਲਗਭਗ 100 ਦੇ ਕਰੀਬ ਜਿਹੜੇ ਮਰੀਜ਼ ਨੇ ਜਿਨ੍ਹਾਂ ਦੇ ਆਪਰੇਸ਼ਨ ਕਰਨ ਜਾ ਰਹੀ ਹੈ ਲਾਇਨਸ ਕਲੱਬ ਦੇ ਸਹਿਯੋਗ ਦੇ ਨਾਲ। ਸੋ ਉਸੇ ਤਰ੍ਹਾਂ ਪੰਜਾਬ ਬਲੱਡ ਗਰੁੱਪ ਦੇ ਇਸ ਸ਼ਹਾਦਤੀ ਸਮਾਗਮਾਂ ਦੇ ਵਿੱਚ ਅੱਜ ਬਹੁਤ ਹੀ ਸੈਂਕੜੇ ਦੀ ਗਿਣਤੀ ਦੇ ਵਿੱਚ ਨੌਜਵਾਨ ਵੀਰ ਭੈਣ ਖੂਨਦਾਨ ਕੈਂਪ ਕਰਕੇ ਆਪਣੇ ਗੁਰੂ ਦੀ ਸ਼ਹਾਦਤ ਨੂੰ ਸਮਰਪਿਤ ਹੋ ਕੇ ਇੱਥੇ ਆ ਰਹੇ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕਿੰਨੇ ਡੋਨਰ ਆ ਚੁੱਕੇ ਜੀ ਅੱਜ?
ਲਗਭਗ 50 ਦੇ ਕਰੀਬ ਜਿਹੜੇ ਡੋਨਰ ਹੋ ਚੁੱਕੇ ਆ ਜੀ। 70 75 ਸਾਡਾ ਟਾਰਗੇਟ ਜਿਹੜਾ ਬੜੇ ਆਰਾਮ ਨਾਲ ਅਸੀਂ ਇਹਨੂੰ ਪੂਰਾ ਕਰਨਾ ਹੈ।
ਧਾਲੀਵਾਲ ਸਾਹਿਬ, ਅੱਜ ਲਾਇਨ ਕਲੱਬ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਹੈ ਔਰ ਨਾਲ ਹੀ ਅੱਖਾਂ ਦਾ ਕੈਂਪ ਲੱਗਾ ਹੋਇਆ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿਹੜਾ ਦਸੰਬਰ ਦਾ ਅਖੀਰਲਾ ਹਫ਼ਤਾ ਆਪਣਾ ਸ਼ਹੀਦੀ ਹਫ਼ਤੇ ਦੇ ਵਜੋਂ ਮਨਾਇਆ ਜਾਂਦਾ ਹੈ ਤੇ ਉਹਦੇ ਵਿੱਚ ਵੱਖ-ਵੱਖ ਜਿਹੜੀਆਂ ਸੰਸਥਾਵਾਂ ਹੈਗੀਆਂ, ਆਪੋ ਆਪਣੇ ਸਾਧਨ ਦੇ ਅਨੁਸਾਰ ਜਿਹੜਾ ਸੇਵਾ ਕਾਰਜ ਕਰਦੀਆਂ। ਤੇ ਜਿਵੇਂ ਸਾਡੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਮੁੱਚਾ ਬੰਸ ਵਾਰ ਦਿੱਤਾ ਹੈ, ਉਹਨਾਂ ਮਨੁੱਖਤਾ ਦੀ ਸੇਵਾ ਦੇ ਖਾਤਰ ਹੀ ਜਿਹੜੀਆਂ ਸਾਡੇ ਇਲਾਕੇ ਦੀਆਂ ਦੋ ਮਹਾਨ ਜਿਹੜੀਆਂ ਸੰਸਥਾ ਜਥੇਬੰਦੀਆਂ ਨੇ, ਲਾਇਨਜ ਕਲੱਬ ਅਤੇ ਜਿਹੜਾ ਬੀਬੀ ਵੈਲਫੇਅਰ ਕਲੱਬ ਆ, ਇਹਨਾਂ ਦਾ ਪੰਜਾਬ ਦੇ ਵਿੱਚ ਉਹਨਾਂ ਨੇ ਨਾਮ ਬਣਾਇਆ ਵਾ ਖੂਨਦਾਨ ਦੇ ਖੇਤਰ ਦੇ ਵਿੱਚ। ਉਹਨਾਂ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਜਿਹੜਾ ਮਨੁੱਖਤਾ ਦੀ ਸੇਵਾ ਵਾਸਤੇ ਕੀਤਾ ਜਾ ਰਿਹਾ ਹੈ। ਉਹਦੇ ਵਾਸਤੇ ਮਾਨਯੋਗ ਸਪੀਕਰ ਸਾਹਿਬ ਵੱਲੋਂ ਤੇ ਸਾਡੀ ਸਮੁੱਚੀ ਟੀਮ ਵੱਲੋਂ ਜਿਹੜੀ ਇਹ ਕਾਰਜ ਕਰ ਰਹੇ ਜਿਹੜੇ ਸਾਡੇ ਵੀਰ ਭਰਾ, ਉਹਨਾਂ ਨੂੰ ਅਸੀਂ ਮੁਬਾਰਕਬਾਦ ਦਿੰਦੇ ਹਾਂ ਕਿ ਮਨੁੱਖਤਾ ਦੀ ਭਲਾਈ ਲਈ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣਾ ਚਾਹੀਦਾ ਹੈ। ਇਹ ਪਿਛਲੇ 13 ਸਾਲ ਤੋਂ ਕਰ ਰਹੇ ਨੇ ਤੇ ਇਹਨਾਂ ਦਾ ਮਾਨਯੋਗ ਸਪੀਕਰ ਸਾਹਿਬ ਵੱਲੋਂ ਪਹਿਲਾਂ ਵੀ ਸਹਿਯੋਗ ਦਿੱਤਾ ਜਾਂਦਾ ਰਿਹਾ ਹੈ। ਭਵਿੱਖ ਵਿੱਚ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਸਹਿਯੋਗ ਇਹ ਕਹਿਣਗੇ, ਆਪਾਂ ਇਹਨਾਂ ਲਈ ਹਾਜ਼ਰ ਹੋਵਾਂਗੇ। ਧੰਨਵਾਦ।
ਦੇ ਕੈਂਪ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਜੀ, ਸਾਡੀ ਲਾਇਨਸ ਕਲੱਬ ਕੋਟਕਪੂਰਾ ਰਾਇਲ, ਜਿਹਦੀ ਸਥਾਪਨਾ 2001 ਦੇ ਵਿੱਚ ਹੋਈ ਸੀ, ਉਦੋਂ ਤੋਂ ਲੈ ਕੇ ਅੱਜ 2025 ਹੈ, ਬੇਸ਼ੱਕ 25 ਸਾਲ ਬਣ ਰਹੇ ਹੈ, ਪਰ ਅਸੀਂ 28 30 ਕੈਂਪ ਆਈ ਦੇ ਲਾ ਚੁੱਕੇ ਹਾਂ। ਆਈ ਚੈੱਕਅਪ ਕੈਂਪ ਦੇ ਵਿੱਚ ਜਿੰਨੇ ਵੀ ਆਪਰੇਟੇਬਲ ਕੇਸ ਹੁੰਦੇ, ਅਸੀਂ ਕੋਈ ਨਹੀਂ ਛੱਡਦੇ, ਚਾਹੇ ਉਹ 20 ਹੋ ਜਾਣ, ਚਾਹੇ ਉਹ 50 ਹੋ ਜਾਣ, ਚਾਹੇ 100 ਹੋ ਜਾਏ, ਚਾਹੇ 150 ਹੋ ਜਾਏ। ਜਿੰਨੇ ਛੰਟੇ ਜਾਣਗੇ ਕਿ ਇਹਨਾਂ ਦਾ ਆਪਰੇਸ਼ਨ ਹੋਣਾ ਬਣਦਾ ਹੈ, ਐਲੀਜੀਬਿਲਟੀ ਬਣਦੀ ਹੋਵੇ, ਅਸੀਂ ਉਹਨਾਂ ਨੂੰ ਜ਼ਰੂਰ ਆਪਰੇਟ ਕਰਾਉਂਦੇ ਹਾਂ। ਅਸੀਂ ਇਹ ਸਮਝਦੇ ਹਾਂ ਕਿ ਸਾਡੇ ਹਰ ਸਾਲ ਅਜਿਹਾ ਕਰਨ ਨਾਲ ਕਈ ਗਰੀਬ ਪਰਿਵਾਰਾਂ ਦਾ, ਜਿਹੜੇ ਕਿ ਆਪਰੇਸ਼ਨ ਕਰਵਾਉਣ ਤੋਂ ਅਸਮਰਥ ਹੁੰਦੇ ਹਨ, ਉਹਨਾਂ ਦਾ ਫਾਇਦਾ ਹੋ ਜਾਂਦਾ ਹੈ ਤੇ ਕੰਟਰੀਬਿਊਟਰੀ ਫੰਡ ਹੁੰਦਾ ਹੈ, ਸਾਡੇ ਹਿੱਸੇ ਥੋੜ੍ਹਾ ਥੋੜ੍ਹਾ ਆ ਜਾਂਦਾ, ਕਦੇ 5000 ਆ ਗਿਆ, ਕਦੇ 10,000 ਆ ਗਿਆ, ਕਦੇ 8000 ਆ ਗਿਆ, ਤੇ ਅਸੀਂ ਇਹ ਕਰਵਾ ਦਿੰਦੇ ਹਾਂ।
ਹੁਣ ਤੱਕ ਕਿੰਨੇ ਮਰੀਜ਼ਾਂ ਦਾ ਚੈੱਕਅਪ ਹੋਇਆ ਜੀ?
ਹੁਣ ਜੀ 350, 375 ਦੀ ਫਿਗਰ ਕ੍ਰਾਸ ਕਰ ਰਹੀ ਹੈ OPD ਦੀ ਔਰ ਮੈਂ ਸਮਝਦਾ ਅੱਜ ਦੀ ਡੇਟ ਦੇ ਵਿੱਚ 50 55 ਦਾ ਹੁਣ ਤੱਕ ਛਾਂਟੇ ਸੌਰਟ ਆਊਟ ਹੋ ਚੁੱਕੇ ਹੈਗੇ ਆ ਜਿਨ੍ਹਾਂ ਦੇ ਆਪਰੇਸ਼ਨ ਹੋਣਗੇ। ਬਾਕੀ ਹਾਲੇ ਕੰਮ ਚੱਲ ਰਿਹਾ ਹੈ, ਦੇਖੋ ਹੋਰ ਕਿੰਨੇ ਬਣ ਜਾਣਗੇ।
ਹਾਂਜੀ ਸਰ, ਅੱਜ ਦੇ ਕੈਂਪ ਬਾਰੇ ਜਾਣਕਾਰੀ ਦਿਓ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਮੀਡੀਆ ਤੋਂ ਆਏ ਹੋਏ ਵੀਰਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਇਸ ਕੈਂਪ ਦੀ ਕਵਰੇਜ ਕਰਨ ਲਈ ਆਏ ਹੋ। ਬਹੁਤ-ਬਹੁਤ ਧੰਨਵਾਦ ਤੁਹਾਡਾ। ਮੇਰਾ ਲਾਇਨਸ ਕਲੱਬ ਕੋਟਕਪੂਰਾ ਰਾਇਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਖਾਂ ਦਾ ਜਿਹੜਾ ਕੈਂਪ ਹੈਗਾ ਲਾ ਰਹੇ ਹਾਂ ਅਸੀਂ ਅੱਜ, ਤੇ ਜਿਸ ਦੇ ਵਿੱਚ ਫ੍ਰੀ ਚੈੱਕਅਪ, ਫ੍ਰੀ ਆਪਰੇਸ਼ਨ ਕਰ ਰਹੇ ਹੈਗੇ ਆ ਵਿਦਆਊਟ ਐਨੀ ਕਿਤੇ ਕਾਸਟ। ਸਾਡੇ ਕਲੱਬ ਦੇ ਸਾਰੇ ਮੈਂਬਰਾਂ ਦੇ ਸਹਿਯੋਗ ਦੇ ਨਾਲ, ਸਾਡੇ ਕਲੱਬ ਦੇ ਪ੍ਰਧਾਨ ਲਾਇਨ ਮਨਜੀਤ ਸਿੰਘ ਜੀ ਔਲਖ ਦੀ ਪ੍ਰਧਾਨਗੀ ਹੇਠ ਜਿਹੜਾ ਇਹ ਕੈਂਪ ਚੱਲ ਰਿਹਾ। ਨਾਲ ਹੀ ਨਾਲ ਜਿਹੜਾ ਹੈਗਾ ਸਾਡਾ ਇਹ ਬਲੱਡ ਡੋਨੇਸ਼ਨ ਦਾ ਜਿਹੜਾ ਕੈਂਪ ਹੈਗਾ, ਉਹ PB welfare ਜੇ ਕਲੱਬ ਕੋਟਕਪੂਰਾ, ਉਹਦੇ ਸਹਿਯੋਗ ਦੇ ਨਾਲ ਅਸੀਂ ਇਹ ਲਾ ਰਹੇ ਹੈਗੇ ਆ। ਸੋ ਸੰਗਤਾਂ ਨੂੰ ਬਹੁਤ ਬਹੁਤ ਜਿਹੜਾ ਹੈਗਾ ਉਤਸ਼ਾਹ ਹੁੰਦਾ ਹੈ ਸਾਡੇ ਇਹ ਕੈਂਪ ਦੇ ਵਿੱਚ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਲੋਕ ਜਿਹੜੇ ਹੈਗੇ ਆ, ਬੜੇ ਚਾਅ ਦੇ ਨਾਲ, ਸੁਚੱਜੇ ਢੰਗ ਦੇ ਨਾਲ ਜਿਹੜੇ ਇਹ ਕੈਂਪ ਦੇ ਵਿੱਚ ਅੱਖਾਂ ਦੇ ਚੈੱਕਅਪ ਦੇ ਲਈ ਤੇ ਆਪਰੇਸ਼ਨ ਲਈ ਆ ਰਹੇ ਨੇ। ਬਹੁਤ ਬਹੁਤ ਧੰਨਵਾਦ।
ਸਪੈਕਸ ਤੇ ਮੈਡੀਸਿਨ।
ਨਾਲ ਦੀ ਨਾਲ ਜਿਹੜੇ ਹੈਗੇ ਆ ਸਪੈਕਸ ਤੇ ਜਿਹੜਾ ਮੈਡੀਸਨ ਹੈਗੀ ਆ, ਉਹ ਵੀ ਅਸੀਂ ਉਹਨਾਂ ਨੂੰ ਫ੍ਰੀ ਦੇ ਵਿੱਚ ਦੇ ਰਹੇ ਹੈਗੇ ਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਮੇਰਾ ਨਾਮ ਨੀਸ਼ਾ ਮੋਗਲਾ।
ਹਾਂਜੀ, ਕੀ ਕਹਿਣਾ ਚਾਹੁੰਦੇ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਨਿਸ਼ਾ ਮੋਗਲਾ, ਮੈਂ VCN ਦੀ ਇੱਕ ਡਿਸਟ੍ਰੀਬਿਊਟਰ ਹਾਂ ਤੇ ਮੈਂ ਐਜ਼ ਆ ਇੱਕ ਸਾਡੇ ਜਿਹੜੇ ਕੰਪਨੀ ਹੈ VCN ਦੀ ਹੈ, ਅਸੀਂ ਨੈਚੁਰੋਪੈਥੀ ਆਯੁਰਵੈਦਿਕ ਹਰਬਸ ਹੈ ਸਾਡੇ ਕੋਲੇ, ਅਸੀਂ ਇਹਦੇ ਉੱਪਰ ਵਰਕ ਕਰ ਰਹੇ ਹਾਂ। ਅਗਰ ਕਿਸੇ ਨੂੰ ਵੀ ਕੋਈ ਵੀ ਪ੍ਰੋਬਲਮ ਹੈ, ਜਿੱਦਾਂ BP ਹੈ, ਥਾਇਰਾਇਡ ਹੈ, ਸ਼ੂਗਰ ਹੈ, ਲੱਤਾਂ ਟੁੱਟਦੀਆਂ, ਕੋਈ ਮੋਟਾਪੇ 'ਚ ਹੈ, ਕੋਈ ਸੁੱਕਾ, ਤੇ ਹਰ ਸਾਡੇ ਕੋਲ ਹੱਲ ਹੈਗਾ। ਇਹਦੇ ਵਿੱਚ ਕੀ ਹੁੰਦਾ, ਅੱਜ ਕੱਲ ਹਵਾ ਵੀ ਆਪਣਾ ਪੋਲੂਟਡ ਹੋ ਰਿਹਾ ਹੈ, ਭੋਜਨ ਵੀ ਪੋਲੂਟਡ ਹੋ ਰਿਹਾ ਹੈ ਤੇ ਪਾਣੀ ਵੀ ਆਪਣਾ ਪੋਲੂਟਡ ਹੈ, ਜਿਹਦੇ ਕਰਕੇ ਕੀ ਹੈ, ਆਪਾਂ ਨੂੰ ਲੈਕ ਆਫ ਇਮਿਊਨਿਟੀ ਸਿਸਟਮ ਚੱਲ ਰਿਹਾ ਆਪਣਾ, ਕਿਉਂਕਿ ਆਪਣੀ ਬਾਡੀ ਹੈ ਜਿਹੜੀ, ਉਹ ਸਾਰੀ ਹੀ ਇਮਿਊਨਿਟੀ ਵੀਕ ਤੇ ਚੱਲ ਰਹੀ ਹੈ। ਜਦੋਂ ਆਪਣੀ ਵੀਕ ਹੋ ਗਈ ਹੈ ਬਾਡੀ, ਉਹਦੇ ਨਾਲ ਕੀ ਹੋਊਗਾ? ਬਾਡੀ ਦੇ ਵੀਕ ਹੋਣ ਨਾਲ ਕੀ ਹੁੰਦਾ ਹੈ, ਆਪਾਂ ਨੂੰ ਬਿਮਾਰੀਆਂ ਘੇਰ ਲੈਂਦੇ, ਜਿਵੇਂ ਆਪਾਂ ਨੂੰ ਕੈਂਸਰ ਹੋ ਗਿਆ, ਕਾਲਾ ਪੀਲੀਆ ਹੋ ਗਿਆ। ਤੇ ਇਹਦੇ ਕਰਕੇ ਕੀ ਹੈ, ਡਾਕਟਰ ਐਲੋਪੈਥੀ ਮੈਡੀਸਨ ਵੱਲ ਆਪਾਂ ਨੂੰ ਭੇਜ ਦਿੰਦੇ ਆ। ਉਹਦੇ ਨਾਲ ਕੀ ਹੁੰਦਾ ਕਿ ਦਵਾਈਆਂ ਆਪਾਂ ਖਾਈ ਜਾ ਰਹੇ, ਖਾਈ ਜਾ ਰਹੇ, ਬਟ ਇਹਦਾ ਕੋਈ ਸੋਲੂਸ਼ਨ ਨਹੀਂ ਹੈ। ਇਸ ਕਰਕੇ ਸਾਡੇ ਜਿਹੜੇ ਜਸਦੀਪ ਬਾਵਾ ਸਰ ਹੈ, ਇਸ ਸੋਚ ਨੂੰ ਲੈ ਕੇ ਆਇਆ ਕਿ ਅਸੀਂ ਜਿਹੜੀ ਸਾਰੇ ਪੂਰੇ ਆਲ ਇੰਡੀਆ ਦੇ ਵਿੱਚ ਆਪਣੀ ਹੈਲਥ ਨੂੰ ਆਪਾਂ ਠੀਕ ਕਰਨਾ ਹੈ। ਉਹਦੇ ਲਈ ਸਾਡੇ ਜਿਹੜੇ VCN ਦੇ ਬ੍ਰਾਂਡਸ ਹੈ, ਅਸੀਂ ਇਸ ਨੂੰ ਲੈ ਕੇ ਆਏ ਹਾਂ। ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਸਾਡੇ ਜਿਹੜੇ VCN ਦੇ ਪ੍ਰੋਡਕਟ ਹੈ, ਤੁਸੀਂ ਯੂਜ਼ ਕਰੋ ਤੇ ਘਰ ਘਰ ਦੇ ਵਿੱਚ ਜਿਹੜੇ ਦਵਾਈਆਂ ਦੇ ਡੱਬੇ ਤੱਕ ਲੱਗੇ ਹੋਏ ਆ, ਤੁਸੀਂ ਇਹਨਾਂ ਨੂੰ ਬਾਹਰ ਕੱਢ ਕੇ ਸੁੱਟ ਦਿਓ, ਅੱਜ ਕੱਲ ਕੀ ਹੋ ਰਿਹਾ, ਪਹਿਲਾਂ ਦੀ ਜਿਹੜੀ ਉਮਰ ਸੀ 120 ਸਾਲ ਤੱਕ ਦੀ ਹੁੰਦੀ ਸੀ, ਹੁਣ ਦੀ ਉਮਰ ਕਿੰਨੀ ਰਹਿ ਗਈ ਹੈ? 60 ਤੋਂ ਲੈ ਕੇ 70 ਸਾਲ। ਬਾਕੀ ਜਿਹੜੀ 50% ਰਹਿ ਗਈ ਹੈ, ਉਹ ਪੋਲੂਟਡ ਕਰਕੇ ਸਾਰੇ ਲੋਕ ਮਰੀ ਜਾ ਰਹੇ ਹੈ। ਠੀਕ ਹੈ ਜੀ, ਜੇ ਕਿਸੇ ਨੂੰ ਵੀ VCN ਦੇ ਪ੍ਰੋਡਕਟ ਚਾਹੀਦੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਆ। ਮੇਰਾ ਨੰਬਰ ਹੈ 7097300073। Thank you.
ਤੁਹਾਡੇ ਲੇਟੈਸਟ ਪ੍ਰੋਡਕਟ ਕਿਹੜੇ ਕਿਹੜੇ ਆ ਵਿੱਚ?
ਸਰ, ਲੇਟੈਸਟ ਸਾਡੇ ਕੋਲੇ ਜਿੱਦਾਂ ਗ੍ਰੀਨ ਟੀ ਵੀ ਆਇਆ ਹੈ, ਹਰਬੋ ਟੀ ਹੈ ਤੇ ਸਾਡੇ ਕੋਲੇ ਸ਼ੀਲਾਜੀਤ ਆ ਰਹੀ ਹੈ, ਸਾਡੇ ਕੋਲੇ ਬ੍ਰੈਸਲੇਟ ਹੈ। ਬ੍ਰੈਸਲੇਟ ਦਾ ਅਸੀਂ ਇਹ ਦੱਸਦੇ ਹਾਂ ਤੁਹਾਨੂੰ, ਜੇ ਤੁਸੀਂ ਦੇਖੋ ਫੋਨ ਯੂਜ਼ ਕਰਦੇ ਹੋ, ਤੁਹਾਡੇ ਬਾਡੀ ਦੇ ਅੰਦਰ ਰੇਡੀਏਸ਼ਨ ਤੱਕ ਜਾ ਰਿਹਾ ਹੈ, ਤੁਹਾਨੂੰ ਸਰਵਾਈਕਲ ਹੈ, ਤੁਹਾਡਾ ਬਲੱਡ ਸਰਕੂਲੇਸ਼ਨ ਸਹੀ ਨਹੀਂ ਹੋ ਰਿਹਾ, ਇਹਨੇ ਤੁਹਾਨੂੰ ਹਰ ਚੀਜ਼ ਨੂੰ ਕਿਉਰ ਕਰ ਦੇਣਾ ਹੈ। ਸਾਡੀ ਟੂਥਪੇਸਟ ਵੀ ਆ ਰਹੀ ਹੈ, ਟੂਥਪੇਸਟ ਦਾ ਵੀ ਬਹੁਤ ਅੱਛਾ ਰਿਜ਼ਲਟ ਹੈ। ਜੇ ਕਿਸੇ ਦੇ ਠੰਡਾ ਤੱਤਾ ਲੱਗਦਾ ਹੈ, ਉਹਨੂੰ ਵੀ ਕਿਉਰ ਕਰਦਾ ਹੈ। ਜੇ ਤੁਹਾਡੇ ਬਲੱਡ ਇਨਫੈਕਸ਼ਨ ਹੋ ਰਿਹਾ, ਉਹਨੂੰ ਵੀ ਤੁਹਾਨੂੰ ਕਿਉਰ ਕਰੂਗਾ। ਤੁਹਾਡੇ ਜਿਹੜੇ ਮਸੂੜਿਆਂ ਦੇ ਵਿੱਚ ਬਲੱਡ ਨਿਕਲੂਗਾ ਤੇ ਉਹਨੂੰ ਆਉਣ ਨਹੀਂ ਦਊਗਾ। ਇਹਦੇ ਉੱਪਰ ਬਹੁਤ ਹੀ ਅੱਛਾ ਰਿਜ਼ਲਟ ਹੈ। Thank you.